ਆਪਾਂ ਆ ਗਏ ਜੀ ਗੁਰਦੁਆਰਾ ਬੈਰਸੀਆਣਾ ਸਾਹਿਬ ਤੇ ਚਲੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ ਆਪਾਂ। ਬਹੁਤ ਤਕੜਾ ਇਤਿਹਾਸ ਆ ਜੀ ਇਸ ਜਗ੍ਹਾ ਦਾ। ਤੇ ਆਜੋ, ਲੱਗਦੇ ਹੱਥ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਆਜੋ, ਆਪਾਂ ਟੇਕ ਦਿਆਂਗੇ ਮੱਥਾ ਜੀ। ਅੱਜ ਹੁਣ ਆਪਾਂ ਅੰਦਰ ਮੱਥਾ ਟੇਕਦੇ ਹਾਂ, ਦਰਸ਼ਨ ਕਰਾਉਂਦੇ ਆਂਗੇ ਤੁਹਾਨੂੰ ਬਾਬਾ ਜੀ ਦੇ। ਆਜੋ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ ਗੁਰਦੁਆਰਾ ਸਾਹਿਬ ਜੀ ਦੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਅੰਦਰ ਚੱਲਦੇ ਆਂਗੇ ਆਪਾਂ। ਤੇ ਬਹੁਤ ਵਧੀਆ ਗੁਰੂ ਘਰ ਬਣਿਆ ਜੀ ਗੁਰਦੁਆਰਾ ਬੈਰਸੀਆਣਾ ਸਾਹਿਬ, ਬਹੁਤ ਵਧੀਆ ਇਤਿਹਾਸ ਹੈਗਾ, ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਤੇ ਚੱਲਦੇ ਆਂਗੇ ਦਰਬਾਰ ਸਾਹਿਬ, ਮੱਥਾ ਟੇਕਦੇ ਆਂਗੇ। ਬਹੁਤ ਵਧੀਆ ਦੇਖੋ ਚੀਜ਼ ਬਣਾਈ ਹੋਈ ਹੈਗੀ ਆਹ ਉੱਪਰ ਸਾਰਾ ਦੇਖੋ ਕਿੰਨਾ ਡੈਕੋਰੇਸ਼ਨ ਕੀਤਾ ਹੋਇਆ ਹੈਗਾ। ਬਹੁਤ ਆਲੀਸ਼ਾਨ ਇਮਾਰਤ ਆ ਗਈ ਗੁਰਦੁਆਰਾ ਸਾਹਿਬ ਦੀ। ਬਹੁਤ ਆਲੀਸ਼ਾਨ ਇਮਾਰਤ ਆ ਜੀ। ਤੁਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਨੇਗੇ ਤੇ ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ ਗੁਰਦੁਆਰਾ ਬੈਰਸੀਆਣਾ ਸਾਹਿਬ ਦਾ। ਤੇ ਆਹ ਸਾਹਮਣੇ ਦੇਖੋ ਜੀ, ਦੇਖੋ ਦਿੜਬਾ ਪਿੰਡ ਦਾ ਪਹਿਲਾ ਨਾਮ ਤੇ ਜਿਹੜਾ ਉਹ ਅਬਦੁੱਲਾਪੁਰ ਸੀਗਾ। ਆਹ ਦੇਖੋ ਸਾਹਮਣੇ ਇਸ ਪਿੰਡ ਦੇ ਵਿੱਚ ਜ਼ਿਆਦਾ ਗਿਣਤੀ ਜਿਹੜੀ ਰੰਗੜਾਂ ਦੇ ਘਰਾਂ ਦੀ ਸੀ। ਰੰਗੜ ਗਊ ਹੱਤਿਆ ਕਰਦੇ ਸੀ, ਔਰਤਾਂ ਦੀ ਬੇਪਤੀ ਕਰਦੇ ਸੀ। ਆ ਸਾਹਮਣੇ ਬਾਕੀ ਤੁਹਾਨੂੰ ਕੁਝ ਦੱਸਣ ਦੀ ਲੋੜ ਨਹੀਂ ਜੀ। ਆ ਸਾਹਮਣੇ ਤੁਸੀਂ ਵੀਡੀਓ ਸਕਿੱਪ ਕਰਕੇ ਸਕਿੱਪ ਨਾ ਕਰੋ, ਵੀਡੀਓ ਖੜਾ ਕੇ ਤੁਸੀਂ ਪੜ੍ਹ ਸਕਦੇ ਹੋਗੇ, ਦੇਖ ਸਕਦੇ ਹੋ ਤੁਸੀਂ। ਬਾਬਾ ਜੀ ਦਾ ਜਿਹੜਾ ਸੀਸਗੰਜ ਹੈ ਜੀ, ਇਸ ਸਥਾਨ ਤੋਂ ਅੱਧਾ ਕਿਲੋਮੀਟਰ ਦੂਰ ਚੜ੍ਹਦੇ ਵਾਲੇ ਪਾਸੇ ਬਿਲਕੁਲ ਨੇੜੇ ਹੀ ਆ। ਜੋ ਸੰਗਤਾਂ ਇੱਥੇ ਆ ਕੇ ਮੱਥਾ ਟੇਕ ਸਾਹਮਣੇ ਪੜ੍ਹ ਸਕਦੇ ਹੋਗੇ। ਸਾਈਡ ਦੇ ਉੱਤੇ ਲੰਗਰ ਘਰ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਜਿਹੜੇ ਬਜ਼ੁਰਗ ਨੇਗੇ ਉਹ ਸੇਵਾ ਕਰ ਰਹੇ ਨੇਗੇ, ਸੰਗਤ ਸੇਵਾ ਕਰ ਰਹੀ ਹੈਗੀ। ਤੇ ਸਾਹਮਣੇ ਸੰਗਤ ਲੰਗਰ ਵੀ ਛਕ ਰਹੀ ਹੈਗੀ ਤੇ ਬਾਕੀ ਸੇਵਾਦਾਰ ਛਕਾ ਰਹੇ ਨੇਗੇ, ਦੇਖ ਸਕਦੇ ਹੋ।
ਬਾਕੀ ਤਕਰੀਬਨ ਹੁਣ ਸਾਰੀਆਂ ਕਣਕਾਂ ਵੱਢੀਆਂ ਗਈਆਂ, ਥੋੜੀ ਜਿਹੀ ਤੂੜੀ ਤਾੜੀ ਰਹਿ ਗਈ ਬਸ ਬਣਾਉਣ ਕਣੀਓ, ਤੇ ਤੂੜੀ ਰਹਿੰਦੀ ਆ ਬਸ, ਉਹ ਵੀ ਹੁਣ ਬਣ ਜਾਣੀ ਹੈਗੀ। ਅਸੀਂ ਆ ਰਹੇ ਸੀਗੇ ਹੁਣ ਪਿੰਡ ਨੂੰ ਵਾਪਸ, ਤੇ ਤੁਸੀਂ ਦੇਖ ਸਕਦੇ ਹੋ ਬਸ ਦੋ ਚਾਰ ਦਿਨ ਦੇ ਵਿੱਚ ਹੁਣ ਜਿਹੜਾ ਨਿਬੜ ਜਾਣਾਗਾ ਤੂੜੀ ਦਾ। ਤੇ ਇੱਧਰ ਆ ਜੀ ਗੁਰਦੁਆਰਾ ਸ੍ਰੀ ਬੈਰਸੀਆਣਾ ਸਾਹਿਬ। ਤੇ ਹਾਂ, ਬਾਕੀ ਇੱਧਰ ਸੇਵਾ ਚੱਲ ਰਹੀ ਹੈਗੀ ਦੋਨੇ ਪਾਸੇ ਜਿਹੜਾ ਸੜਕ ਦੇ ਡੀਵੀਸੀ ਲਾ ਰਹੇ ਨੇ, ਲੋਕੇਟਾਂ ਲਾ ਰਹੇ ਨੇ, ਬੜੀ ਵਧੀਆ ਗੱਲ ਹੈਗੀ। ਹਾਂ, ਨਾਲ ਟਿਊਬਾਂ ਵੀ ਟਿਊ- ਟਿਊਬਾਂ ਵੀ ਨਾਲ ਲੱਗਣਗੀਆਂ ਸਾਰੀਆਂ, ਦੇਖੋ।